ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ mool mantar ਦੇ ਮਹਾਤਮ ਬਾਰੇ ਜਾਣਾਂਗੇ। ਅਸਲ ਦੇ ਵਿੱਚ mool mantar ਗੁਰਬਾਣੀ ਦਾ ਆਧਾਰ ਹੈ। ਭਾਈ ਕਾਹਨ ਸਿੰਘ ਜੀ ਨਾਭਾ ਦੇ ਅਨੁਸਾਰ mool mantar ਇਹਦਾ ਅਰਥ ਸਾਰੇ ਮੰਤਰਾਂ ਦੀ ਜੜ੍ਹ ਆ। ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਜਦੋਂ ਬੇਈ ਨਦੀ ਦੇ ਵਿੱਚ ਪ੍ਰਵੇਸ਼ ਕੀਤਾ ਮਹਾਰਾਜ ਨੇ, ਤਿੰਨ ਦਿਨ ਅਲੋਪ ਰਹੇ ਆ, ਉਦੋਂ ਸਭ ਤੋਂ ਪਹਿਲਾਂ ਬਾਹਰ ਆ ਕੇ ਮਹਾਰਾਜ ਜੀ ਨੇ mool mantar ਦਾ ਉਚਾਰਨ ਹੀ ਕੀਤਾ ਸੀਗਾ। ਇਸ ਕਰਕੇ ਇਹ ਜਿਹੜਾ mool mantar ਆ, ਇਹਦੇ ਜਿੱਥੇ ਅਰਥ ਬੜੇ ਡੂੰਘੇ ਹਨ, ਉੱਥੇ ਇਹਨੂੰ ਕਰਨ ਦਾ, ਜਪਣ ਦਾ ਮਹਾਤਮ ਵੀ ਬਹੁਤ ਜ਼ਿਆਦਾ ਹੈ। ਗੁਰਸਿੱਖ ਪਿਆਰਿਓ, ਬਹੁਤ ਸਾਰੀਆਂ ਸੰਗਤਾਂ ਨੇ ਜੋ mool mantar ਦਾ ਪਾਠ ਕਰਦੀਆਂ ਨੇ, ਪਰ ਉਹਨਾਂ ਨੂੰ ਇਹ ਵਿਧੀ ਦਾ ਨਹੀਂ ਪਤਾ ਕਿ ਕਿਸ ਤਰੀਕੇ ਨਾਲ ਇਹ ਪਾਠ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਬਹੁਤ ਸੰਗਤਾਂ ਇਹਦਾ ਉਚਾਰਨ ਠੀਕ ਨਹੀਂ ਕਰਦੀਆਂ। ਬਹੁਤ ਸਾਰੀਆਂ ਸੰਗਤਾਂ ਇੱਕ ਓੰਕਾਰ ਦਾ ਉਚਾਰਨ ਹੀ ਉਹਨਾਂ ਦਾ ਠੀਕ ਨਹੀਂ ਹੁੰਦਾ, ਜਿਸ ਕਰਕੇ ਉਹ ਕਹਿੰਦੇ ਨੇ ਸਾਨੂੰ ਇਹਦਾ ਪੜ੍ਹਨ ਦਾ ਫਲ ਨਹੀਂ ਮਿਲਦਾ। ਸਭ ਤੋਂ ਪਹਿਲੀ ਗੱਲ ਤਾਂ ਸ਼ੁੱਧ ਉਚਾਰਨ ਸਾਨੂੰ ਸਿੱਖਣਾ ਪਵੇਗਾ ਕਿ ਇੱਕ ਓੰਕਾਰ ਤੋਂ ਲੈ ਕੇ ਇਹ ਸਾਰੇ mool mantar ਇਹਦਾ ਉਚਾਰਨ ਕੀ ਆ। ਕਈ ਗੁਰਪ੍ਰਸਾਦ ਤੱਕ ਹੀ ਕਰਦੇ ਨੇ, ਕਈ ਆਦਿ ਸੱਚ ਜੁਗਾਦ ਸੱਚ ਨਾਨਕ ਹੋਸੀ ਭੀ ਸੱਚ ਤੱਕ ਕਰਦੇ ਨੇ। ਵਿਆਕਰਨ ਦੇ ਆਧਾਰ ਤੇ ਦੇਖਿਆ ਜਾਏ, ਵਿਦਵਾਨਾਂ ਨੂੰ ਪੜ੍ਹਿਆ ਜਾਏ, ਸਮਝਿਆ ਜਾਏ ਤਾਂ mool mantar ਗੁਰਪ੍ਰਸਾਦ ਤੱਕ ਹੀ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੰਨੇ ਰਾਗ ਹਨ ਉੱਥੇ ਇਹ mool mantar ਗੁਰਪ੍ਰਸਾਦ ਤੱਕ ਹੀ ਲਿਖਿਆ ਹੈ। ਕਈ ਮਹਾਂਪੁਰਖ ਹਨ, ਉਹ ਇੱਕ ਓੰਕਾਰ ਸਤਿਨਾਮ ਕੇਵਲ ਇਹ ਜਪਦੇ ਨੇ, ਇਹਨੂੰ ਉਹ ਬੀਜ ਮੰਤਰ ਆਖਦੇ ਨੇ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਇਹਨੂੰ mool mantar ਕਿਹਾ ਜਾਂਦਾ। ਫਿਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਕਈ ਇਹਨੂੰ ਸੰਪੂਰਨ ਮੰਤਰ ਵੀ ਆਖਦੇ ਆ। ਇਸ ਤਰ੍ਹਾਂ ਆਪਣੀ ਆਪਣੀ ਖੋਜ ਆ, ਪਰ ਵਿਆਕਰਨ ਦੇ ਆਧਾਰ ਤੇ ਇਹ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਹੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, mool mantar ਇਹਨੂੰ ਉਚਾਰਨ ਕਰਨਾ, ਜਦੋਂ ਸ਼ੁੱਧ ਉਚਾਰਨ ਕਰਨਾ ਤੇ ਜਦੋਂ ਜਪਣਾ, ਸੁਰਤ ਇਸੇ 'ਚ ਹੀ ਹੋਣੀ ਚਾਹੀਦੀ ਆ, ਨਾ ਕਿ ਬਾਹਰ ਕਿਤੇ ਹੋਰ। ਫਿਰ ਸਵਾਲ ਇਹ ਵੀ ਪੈਦਾ ਹੋ ਜਾਂਦਾ ਕਿ ਕਿਸ ਸਮੇਂ ਇਹ ਮੰਤਰ ਦਾ ਜਾਪ ਕਰੀਏ। ਗੁਰੂ ਨਾਨਕ ਸਾਹਿਬ ਜੀ ਨੇ ਆਪ ਹੀ ਇਹ ਬਾਣੀ ਨੂੰ ਪੜ੍ਹਨ ਦਾ ਸਮਾਂ ਦੱਸਿਆ ਤੇ ਜਿਹੜੀ ਸਿੱਖ ਰਹਿਤ ਮਰਿਆਦਾ ਹੈ ਉਹਦੇ ਅਨੁਸਾਰ ਜੇ ਆਪਾਂ ਸਮਝੀਏ, amrit vela ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਭਾਵ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠ ਕੇ ਬਾਣੀ ਤੇ ਜਦੋਂ ਇਹ ਮੰਤਰ mool mantar ਪੜ੍ਹਿਆ ਜਾਂਦਾ, ਇਹਦਾ ਮਹਾਤਮ ਵੱਧਦਾ। ਇਸ ਦਾ ਅਰਥ ਇਹ ਵੀ ਨਹੀਂ ਕਿ ਅਸੀਂ ਦਿਨ ਸਮੇਂ, ਦੁਪਹਿਰ ਸਮੇਂ ਇਹ ਮੰਤਰ ਦਾ ਜਾਪ ਨਹੀਂ ਕਰ ਸਕਦੇ, ਕਰ ਸਕਦੇ ਹਾਂ।
ਜਦੋਂ ਵੀ ਕਿਸੇ ਵੇਲੇ ਬਾਣੀ ਦਾ ਜਾਪ ਕੀਤਾ ਜਾਏ, mool mantar ਦਾ ਪਾਠ ਪੜ੍ਹਿਆ ਜਾਏ, ਉਹਦਾ ਫਲ ਸਾਨੂੰ ਜ਼ਰੂਰ ਮਿਲਦਾ। ਪਰ ਜਦੋਂ ਅੰਮ੍ਰਿਤ ਵੇਲੇ ਆਪਾਂ mool mantar ਦਾ ਜਾਪ ਕਰਦੇ ਹਾਂ, ਉਸ ਵਕਤ ਸਾਡਾ ਮਨ ਫੁਰਨਿਆਂ ਤੋਂ, ਵਿਚਾਰਾਂ ਤੋਂ ਰਹਿਤ ਹੁੰਦਾ, ਬਹੁਤ ਰੱਬ ਦੇ ਨੇੜੇ ਹੁੰਦਾ। ਇਸ ਕਰਕੇ ਥੋੜ੍ਹਾ ਜਿਹਾ ਪੜ੍ਹਨ ਦੇ ਨਾਲ ਹੀ, ਜਪਣ ਦੇ ਨਾਲ ਅਸੀਂ ਰੱਬ ਦੇ ਨੇੜੇ ਹੋ ਜਾਂਦੇ ਹਾਂ, ਮਨ ਸ਼ਾਂਤ ਹੋ ਜਾਂਦਾ। ਦੁਪਹਿਰ ਵੇਲੇ ਜਾਂ ਹੋਰ ਸਮੇਂ ਅਜਿਹਾ ਕਾਰਜ ਉਤਨਾ ਸੌਖਾ ਨਹੀਂ ਜਿੰਨਾ ਅੰਮ੍ਰਿਤ ਵੇਲੇ ਸੌਖਾ ਹੁੰਦਾ। ਇਸ ਕਰਕੇ ਗੁਰੂ ਸਾਹਿਬ ਜੀ ਦਾ ਇਹ ਮੰਤਰ ਜੇ ਅੰਮ੍ਰਿਤ ਵੇਲੇ ਜਪਿਆ ਜਾਏ, ਉਹ ਵੀ ਸ਼ੁੱਧ ਉਚਾਰਨ ਕੀਤਾ ਜਾਏ, ਤਾਂ ਫਿਰ ਇਹਦਾ ਫਲ ਮਹਾਤਮ ਜ਼ਿਆਦਾ ਹੈ। ਕੁਝ ਸੰਗਤਾਂ ਹਨ ਜਿਹੜੀਆਂ ਮਾਲਾ ਨੂੰ ਆਧਾਰ ਬਣਾ ਕੇ mool mantar ਦਾ ਜਾਪ ਕਰਦੀਆਂ ਹਨ। ਉਹ ਵੀ ਇੱਕ ਵਧੀਆ ਤਰੀਕਾ ਹੈ, ਸਰਲ ਤਰੀਕਾ ਹੈ। ਭਾਵੇਂ ਕਿ ਸ਼ੁਰੂ ਸ਼ੁਰੂ ਦੇ ਵਿੱਚ ਉਹ ਗਿਣੇ ਜਾਂਦੇ ਨੇ ਵੀ ਇਤਨਾ mool mantar ਦਾ ਪਾਠ ਅਸੀਂ ਕਰ ਲਿਆ, ਪਰ ਜਦੋਂ ਫਿਰ ਪਿਆਰ ਬਣ ਜਾਂਦਾ ਹੈ mool mantar ਦੇ ਨਾਲ, ਫਿਰ ਗਿਣਤੀ ਜਿਹੜੀ ਆ ਉਹ ਲਾਂਭੇ ਹੋ ਜਾਂਦੀ, ਪਰੇ ਹੋ ਜਾਂਦੀ ਆ। ਫਿਰ ਸਹਿਜ ਅਵਸਥਾ ਦੇ ਵਿੱਚ ਬਹੁਤ ਧਿਆਨ ਦੇ ਨਾਲ ਅਸੀਂ mool mantar ਦਾ ਪਾਠ ਕਰਨ ਲੱਗ ਜਾਂਦੇ ਹਾਂ। ਤਾਂ ਇਹ ਸਭ ਤੋਂ ਵਧੀਆ ਤਰੀਕਾ ਇਹੀ ਆ ਵੀ ਸ਼ੁੱਧ ਉਚਾਰਨ ਕੀਤਾ ਜਾਏ, ਅੰਮ੍ਰਿਤ ਵੇਲੇ ਕੀਤਾ ਜਾਏ। ਅਤੇ ਜੇ ਅੰਮ੍ਰਿਤ ਵੇਲੇ ਤੁਸੀਂ ਨਹੀਂ ਕਰ ਸਕਦੇ ਤਾਂ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਸਮੇਂ ਵੀ ਇਹ mool mantar ਜਪਿਆ ਜਾ ਸਕਦਾ ਹੈ, ਉਹਦੇ ਵਿੱਚ ਵੀ ਕੋਈ ਸ਼ੰਕਾ ਨਹੀਂ ਕਰਨੀ। ਜੇ ਅੰਮ੍ਰਿਤ ਵੇਲੇ ਕਈ ਵਾਰ ਨਹੀਂ ਜਪਿਆ ਜਾਂਦਾ ਤਾਂ ਸ਼ਾਮ ਨੂੰ ਵੀ ਤੁਸੀਂ ਜਪ ਸਕਦੇ ਹੋ। ਜਦੋਂ ਅਸੀਂ ਧਿਆਨ ਦੇ ਨਾਲ mool mantar ਦੇ ਅਰਥ ਪੜ੍ਹਦੇ ਹਾਂ, ਉਸ ਵਕਤ ਸਾਨੂੰ ਗਿਆਨ ਹੁੰਦਾ। ਜਿਵੇਂ ਜਿਵੇਂ ਅਸੀਂ mool mantar ਪੜ੍ਹੀ ਜਾਂਦੇ ਹਾਂ, ਉਸ ਤਰ੍ਹਾਂ ਦਾ ਸਾਡਾ ਸੁਭਾਅ ਹੋਈ ਜਾਂਦਾ। ਜਿੰਨਾ ਅਸੀਂ ਦਿਲ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਦੇ ਹਾਂ, ਸਾਡੇ ਸੁਭਾਅ ਦੇ ਵਿੱਚ ਤਬਦੀਲੀ ਆਉਂਦੀ ਆ। ਜਿਵੇਂ ਕਿ ਅਸੀਂ ਨਿਰਭਉ ਜਪਦੇ ਹਾਂ ਤੇ ਨਿਰਭਉ ਹੋ ਜਾਂਦੇ ਹਾਂ, ਡਰ ਤੋਂ ਰਹਿਤ ਹੋ ਜਾਂਦੇ ਹਾਂ। ਜਿਹੜਾ ਸਾਨੂੰ ਅੱਜ ਡਰ ਲੱਗਦਾ ਹੈ ਦੁਨਿਆਵੀ ਚੀਜ਼ਾਂ ਤੋਂ, ਉਹ ਡਰ ਫਿਰ mool mantar ਦੇ ਜਪਣ ਨਾਲ ਨਹੀਂ ਰਹਿੰਦਾ। ਇਹ ਬਹੁਤ ਵੱਡਾ ਫਾਇਦਾ ਹੈ। ਤੇ ਅਕਾਲ ਉਹ ਮੌਤ ਤੋਂ ਪਰੇ ਆ ਵਾਹਿਗੁਰੂ ਪਰਮੇਸ਼ਰ। ਜਦੋਂ ਅਸੀਂ ਅਕਾਲ ਜਪਦੇ ਹਾਂ, ਉਸ ਵਕਤ ਸਾਡੇ ਅੰਦਰ ਵੀ ਇਹੋ ਜਿਹੀ ਅਵਸਥਾ ਬਣ ਜਾਂਦੀ ਆ, ਸਾਨੂੰ ਇਹ ਮੌਤ ਦਾ ਡਰ ਨਹੀਂ ਰਹਿੰਦਾ। ਜਨਮ ਮਰਨ ਦੇ ਬੰਧਨਾਂ ਤੋਂ ਵੀ ਇਨਸਾਨ ਮੁਕਤ ਹੋ ਜਾਂਦਾ। ਇਹ ਐਸਾ mool mantar ਗੁਰੂ ਨਾਨਕ ਸਾਹਿਬ ਜੀ ਨੇ ਜੋ ਸਾਨੂੰ ਬਖਸ਼ਿਸ਼ ਕੀਤਾ ਹੈ। ਤੇ ਸ਼ਰੀਕੇ ਵਿੱਚ ਜਿਹੜੀ ਵੈਰ ਦੀ ਭਾਵਨਾ ਅੱਜ ਕੱਲ੍ਹ ਜਿਹੜੀ ਬੜੀ ਵੱਧ ਰਹੀ ਆ, ਇੱਕ ਦੂਜੇ ਨਾਲ ਲੋਕ ਈਰਖਾ ਰੱਖਦੇ ਆ, ਦੂਜੇ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਕਰ ਸਕਦੇ। ਚਾਹੁੰਦੇ ਆ ਲੋਕ ਸਾਰੇ ਚੰਗੀ ਜ਼ਿੰਦਗੀ ਜਿਉਣ, ਪਰ ਉਹਨਾਂ ਨਾਲੋਂ ਜਦੋਂ ਕੋਈ ਬਿਹਤਰ ਜ਼ਿੰਦਗੀ ਜਿਉਂਦਾ ਤਾਂ ਉਹ ਈਰਖਾ ਕਰਨ ਲੱਗ ਜਾਂਦੇ ਆ। ਇਸ ਤਰ੍ਹਾਂ ਇਹ ਨਿਰਵੈਰ ਦੀ ਭਾਵਨਾ ਵੀ ਇਹਦੇ ਵਿੱਚ ਪੜ੍ਹਨ ਦੇ ਨਾਲ, mool mantar ਜਪਣ ਦੇ ਨਾਲ ਅਵਸਥਾ ਇਹੋ ਜਿਹੀ ਬਣ ਜਾਂਦੀ ਆ, ਸਾਰੇ ਆਪਣੇ ਲੱਗਦੇ ਆ, ਕੋਈ ਬੇਗਾਨਾ ਨਹੀਂ ਲੱਗਦਾ, ਕਿਸੇ ਨਾਲ ਈਰਖਾ ਨਹੀਂ ਰਹਿੰਦੀ ਜਦੋਂ ਸਾਰੇ ਹੀ ਆਪਣੇ ਹਨ। ਬਹੁਤੀ ਵਾਰ ਇਹ ਦੇਖਿਆ ਗਿਆ, ਜਿਹੜੇ mool mantar ਇੱਕ ਮਨ ਇੱਕ ਚਿੱਤ ਹੋ ਕੇ ਕਰਦੇ ਨੇ, ਉਹਨਾਂ ਦੇ ਸੁਭਾਅ ਵਿੱਚ ਬੜੀ ਵੱਡੀ ਤਬਦੀਲੀ ਆ ਜਾਂਦੀ ਆ, ਉਹ ਬੜੇ ਨੇਕ ਸੁਭਾਅ ਦੇ ਬਣ ਜਾਂਦੇ ਆ। ਪਰ ਇਹ ਹੋਣਾ ਉਦੋਂ ਹੀ ਆ ਜਦੋਂ ਕੋਈ ਇੱਕ ਮਨ ਇੱਕ ਚਿੱਤ ਹੋ ਕੇ ਕਰੇਗਾ। ਜੇ ਉੱਪਰੋਂ ਉੱਪਰੋਂ ਕਰੋਗੇ, ਜੇ ਅਸੀਂ ਬੀਜ ਬੀਜਾਂਗੇ ਹੀ ਨਹੀਂ, ਉਹਦਾ ਫਲ ਸਾਨੂੰ ਕਿਵੇਂ ਮਿਲੇਗਾ? ਇਸ ਤਰ੍ਹਾਂ ਭਾਈ ਇਹ ਜਿਹੜਾ ਸ਼ੁੱਧ ਉਚਾਰਨ ਤਾਂ ਬੜਾ ਜ਼ਰੂਰੀ ਆ। ਕਈ ਵਾਰੀ ਸਾਨੂੰ ਸ਼ੁੱਧ ਉਚਾਰਨ ਨਹੀਂ ਆਉਂਦਾ ਬਾਣੀ ਦਾ, ਫਿਰ ਅਸੀਂ ਕਹਿੰਦੇ ਆ ਵੀ ਸਾਨੂੰ ਫਲ ਨਹੀਂ ਮਿਲਿਆ। ਇੱਕ ਓੰਕਾਰ ਸਤਿਨਾਮ, ਪੂਰੀਆਂ ਲਗਾ ਮਾਤਰਾ ਦਾ ਤੁਸੀਂ ਧਿਆਨ ਰੱਖਣਾ ਹੈ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬਹੁਤ ਖਿਆਲ ਦੇ ਨਾਲ ਕਈ ਵਾਰੀ ਜਿੱਥੇ ਭੱਬੇ ਦੀ ਆਵਾਜ਼ ਆ, ਅਸੀਂ ਪੱਪੇ ਦੀ ਆਵਾਜ਼ ਦੇ ਦਿੰਦੇ ਹਾਂ। ਇਸ ਤਰ੍ਹਾਂ ਭੀ ਜਿਹੜਾ ਹੈ ਹਮੇਸ਼ਾ ਭਾਰਾ ਕਰਕੇ ਹੀ ਇਹਦਾ ਉਚਾਰਨ ਹੁੰਦਾ, ਤੇ ਸੈਭੰ ਟਿੱਪੀ ਦਾ ਕਈ ਵਾਰੀ ਅਸੀਂ ਉਚਾਰਨ ਹੀ ਨਹੀਂ ਕਰਦੇ, ਪੂਰਾ ਭੰਗ ਕਹਿ ਦਿੰਦੇ ਹਾਂ। ਨਹੀਂ ਜੀ, ਉਚਾਰਨ ਸਹੀ ਹੋਣਾ ਚਾਹੀਦਾ। ਪਹਿਲਾਂ ਤਾਂ ਸਾਨੂੰ ਇਹ ਧਿਆਨ ਰੱਖਣਾ ਪਵੇਗਾ। ਫਿਰ ਕੇਵਲ ਜਦੋਂ ਉਚਾਰਨ ਠੀਕ ਹੋ ਗਿਆ, ਇੰਨੇ ਨਾਲ ਗੱਲ ਨਹੀਂ ਬਣਦੀ, ਭਾਵ ਵੀ ਕਰਨਾ ਪੈਂਦਾ, ਪ੍ਰੇਮ ਵੀ ਕਰਨਾ ਪੈਂਦਾ ਬਾਣੀ ਦੇ ਨਾਲ। ਉਹ ਕਿਵੇਂ ਹੋਵੇਗਾ? ਉਹਦੇ ਲਈ ਸਾਨੂੰ ਗੁਰੂ ਇਤਿਹਾਸ ਨਾਲ ਜੁੜਨਾ ਪਵੇਗਾ, ਜਿਹੜਾ ਕਿ ਅਸੀਂ ਜੁੜੇ ਨਹੀਂ। ਅਸੀਂ ਤਾਂ ਸਿਰਫ ਆਪਣੀਆਂ ਮੰਗਾਂ ਦੇ ਨਾਲ ਜੁੜੇ ਹੋਏ ਹਾਂ, ਆਪਣੀਆਂ ਇੱਛਾਵਾਂ ਦੇ ਨਾਲ ਜੁੜੇ ਹੋਏ ਹਾਂ। ਸਾਨੂੰ ਕੀ ਚਾਹੀਦਾ? ਦੁਨੀਆ ਦੇ ਤਮਾਮ ਲੋਕ, ਗੁਰੂ ਸਾਹਿਬ ਜੀ ਕਹਿੰਦੇ, ਰੱਬ ਕੋਲੋਂ ਸੁੱਖ ਮੰਗਦੇ ਆ, ਪਰ ਮਿਲਦਾ ਉਹਨਾਂ ਨੂੰ ਦੁੱਖ ਆ। ਇਹ ਬਾਣੀ ਵਿੱਚ ਇੱਕ ਪੰਕਤੀ ਹੈ, ਸੁੱਖ ਮੰਗਤ ਦੁੱਖ ਆਗਲ ਹੋਏ। ਸੁੱਖ ਮੰਗਦੇ ਆ ਪਰ ਬੰਦੇ ਨੂੰ ਤਾਂ ਦੁੱਖ ਹੀ ਮਿਲਦਾ। ਕਿਉਂ? ਕਿਉਂਕਿ ਬੰਦੇ ਨੂੰ ਪਤਾ ਹੀ ਨਹੀਂ ਸੁੱਖ ਕਿੱਥੇ ਆ। ਜਿਸ ਦਿਨ ਬੰਦੇ ਨੂੰ ਪਤਾ ਲੱਗ ਗਿਆ ਸੁੱਖ ਕਿੱਥੇ ਆ, ਜਿਹੜੀਆਂ ਚੀਜ਼ਾਂ ਵਿੱਚੋਂ ਅਸੀਂ ਸੁੱਖ ਲੱਭੀ ਜਾਂਦੇ ਹਾਂ, ਅਸਲ ਦੇ ਵਿੱਚ ਉਹ ਅੰਦਰ ਤਾਂ ਉਹਨਾਂ ਦੇ ਜ਼ਹਿਰ ਆ, ਉੱਪਰ ਉਹਨਾਂ ਦੇ ਮਿਠਾਸ ਦੀ ਲੇਪ ਕੀਤੀ ਹੋਈ ਆ। ਇਸ ਕਰਕੇ ਸਾਨੂੰ ਭੁਲੇਖਾ ਪੈ ਜਾਂਦਾ, ਆਹ ਚੀਜ਼ ਸਾਨੂੰ ਸੁੱਖ ਦੇਗੀ, ਆਓ ਮੈਨੂੰ ਸੁੱਖ ਦੇਵੇਗਾ। ਆਸਾਂ, ਤ੍ਰਿਸ਼ਨਾਵਾਂ ਤੇ ਤਮਾ ਇਹ ਬੰਦੇ ਨੂੰ ਟਿਕਣ ਨਹੀਂ ਦਿੰਦੀ।
ਤਾਂ mool mantar ਜਦੋਂ ਵੀ ਕਰਨਾ, ਸ਼ੁੱਧ ਉਚਾਰਨ ਕਰਨਾ, ਅੰਮ੍ਰਿਤ ਵੇਲੇ ਕਰਨਾ। ਅੰਮ੍ਰਿਤ ਵੇਲੇ ਕਈ ਵਾਰੀ ਖੁੱਸ ਗਿਆ ਵੇਲਾ, ਸ਼ਾਮ ਨੂੰ ਵੀ ਤੁਸੀਂ ਕਰ ਸਕਦੇ ਹੋ, ਕੰਮ ਕਰਦੇ ਵੀ ਤੁਸੀਂ ਕਰ ਸਕਦੇ ਹੋ, ਇਹ ਆਪਣੀ ਆਪਣੀ ਅਵਸਥਾ ਹੁੰਦੀ ਆ। ਤਾਂ amrit vela ਸਭ ਤੋਂ ਵਧੀਆ ਵੇਲਾ ਹੈ ਜੇ ਤੁਸੀਂ ਇਹ ਮੰਤਰ ਦਾ ਅਭਿਆਸ ਕਰਨਾ ਚਾਹੁੰਦੇ ਹੋ। ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਸਤਿਗੁਰ ਸੱਚੇ ਪਾਤਸ਼ਾਹ ਜੀ ਰਹਿਮਤ ਕਰਨਗੇ। ਬਾਕੀ ਜੇ ਅਸੀਂ ਫਲ ਦੀ ਇੱਛਾ ਵੀ ਪਹਿਲਾਂ ਹੀ ਰੱਖ ਲਈਏ, ਫਿਰ ਮੰਤਰ ਠੀਕ ਤਰੀਕੇ ਨਾਲ ਜਪਿਆ ਨਹੀਂ ਜਾ ਸਕਦਾ। ਇਹ ਤਾਂ ਗੁਰੂ ਦੇ ਪਿਆਰ ਵਿੱਚ ਆ ਕੇ ਮੰਤਰ ਜਪਾਂਗੇ, ਸਾਰੀਆਂ ਚੀਜ਼ਾਂ ਹੀ ਮਿਲ ਜਾਣੀਆਂ ਜਦੋਂ ਗੁਰੂ ਦੇ ਹੋ ਗਏ। ਇਹ ਵੀ ਥੋੜ੍ਹਾ ਖਿਆਲ ਰੱਖਣ ਦੀ ਲੋੜ ਆ, ਬਹੁਤਾ ਨਾ ਚੱਕਰਾਂ ਵਿੱਚ ਪਈਏ ਕਿ ਸਾਨੂੰ ਕਿਹੜਾ ਫਲ ਮਿਲੇਗਾ। ਮੇਰੇ ਹਿਸਾਬ ਦੇ ਨਾਲ ਇਹ ਵੀ ਗੱਲ ਬਹੁਤੀ ਠੀਕ ਨਹੀਂ। ਤੁਸੀਂ ਆਪਣਾ ਕਰੋ, ਇੱਕ ਮਨ ਇੱਕ ਚਿੱਤ ਹੋ ਕੇ, ਫਲ ਗੁਰੂ ਨੇ ਦੇਣਾ। ਤੁਸੀਂ ਆਪਣਾ ਕਾਰਜ ਕਰੋ, ਗੁਰੂ ਆਪਣਾ ਕਾਰਜ ਕਰੇਗਾ। ਮਾਲੀ ਦਾ ਕੰਮ ਹੁੰਦਾ ਬੂਟਿਆਂ ਨੂੰ ਪਾਣੀ ਦੇਣਾ, ਮਾਲਕ ਦਾ ਕੰਮ ਹੁੰਦਾ ਉਹਨਾਂ ਨੂੰ ਫਲ ਲਾਉਣੇ, ਫੁੱਲ ਲਾਉਣੇ। ਉਹਦੀ ਮਰਜ਼ੀ ਆ, ਜਦੋਂ ਮਰਜ਼ੀ ਲਾ ਦੇਵੇ। ਤਾਂ ਬਹੁਤਾ ਨਹੀਂ ਨਾ ਚੱਕਰਾਂ ਦੇ ਵਿੱਚ ਪੈਣਾ ਚਾਹੀਦਾ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਲਾਵੇ ਜੇ ਨਾ ਲਾਵੇ, ਇਹ ਉਹਦੀ ਇੱਛਾ, ਉਹਦੀ ਮਰਜ਼ੀ, ਉਹਦੀ ਚੱਲਦੀ ਆ ਹਮੇਸ਼ਾ। ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ, ਭੁੱਲ ਚੁੱਕ ਦੀ ਖਿਮਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸਰਬੱਤ ਦਾ ਭਲਾ ਮੰਗੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।